ਤੁਹਾਡਾ ਕੀ ਨੁਕਸਾਨ ਹੋਇਆ?
ਮੇਰੇ ਘਰ ਰੁੜ ਗਿਆ ਸਾਰਾ, ਪੈਲੀ ਵੀ ਰੁੜ ਗਈ। ਸਵਾ ਕਿੱਲਾ ਪੈਲੀ ਦਾ ਸੀ ਮੇਰੇ ਕੋਲੇ ਤੇ ਉਹ ਵੀ ਰੁੜ ਗਈ ਆ, ਖਰਾਬ ਹੋ ਗਈ ਪੈਲੀ ਵੀ, ਘਰ ਵੀ ਰੁੜ ਗਿਆ।
ਹਾਂ, ਪਰਿਵਾਰ ਦੇ ਵਿੱਚ ਕੌਣ ਕੌਣ ਆ?
ਮੈਂ ਤੇ ਮੇਰਾ ਬੱਚਾ ਵਾ ਤੇ ਬੱਚੇ ਜਿਹੜੇ ਨਿੱਕੇ ਆ ਤੋਂ ਪੋਤਰੀ ਪੋਤਰਾ ਉਹ ਸ਼ਹਿਰ ਕੱਢ ਲਿਆ ਜੀ ਰਿਸ਼ਤੇਦਾਰਾਂ 'ਚ।
ਤੇ ਹੁਣ ਇੱਥੇ ਕੌਣ ਆ ਫਿਰ? ਤੁਸੀਂ ਰਹਿ ਰਹੇ ਹੋ?
ਮੈਂ ਆ ਤੇ ਮੇਰਾ ਪੁੱਤ ਵਾ, ਮੁੰਡਾ ਮੇਰਾ ਕਾਲੂ ਨਾ।
ਘਰ ਤੁਹਾਡਾ ਸਾਰਾ ਰੁੜ ਗਿਆ?
ਸਾਰਾ ਰੁੜ ਗਿਆ। ਇਤਨਾ ਕਦੇ ਉੱਥੇ ਬੰਦ ਖਲੋ ਜਾ, ਕਦੇ ਉੱਥੇ ਖਲੋ ਜਾ, ਇਤਨਾ ਟਾਈਮ ਪਾਸ ਕਰੀਦਾ ਤੇ ਰਾਤ ਨੂੰ ਕਿਸੇ ਦੇ ਘਰ ਜਾ ਪਈਦਾ।
ਦਿਨ ਦਿਨੇ ਦਿਨੇ ਤੁਸੀਂ ਇੱਦਾਂ ਫਿਰਦੇ ਹੋ, ਰਾਤ ਨੂੰ ਕਿਸੇ ਦੇ ਘਰ ਜਾ ਕੇ ਸੌਂਦੇ ਹੋ?
ਹਾਂ, ਕਿਸੇ ਦੇ ਘਰ ਸੌਂਦੇ ਆ ਰਾਤ ਨੂੰ। ਇਹਨਾਂ ਵੀਰਾਂ ਨੂੰ ਪਤਾ, ਵੇਖ ਕੇ ਆਏ ਘਰ, ਇਹਨਾਂ ਵੀਰਾਂ ਵੇਖਿਆ ਘਰੇ।
ਤੇ ਕੀ ਮੰਗ ਕਰਦੇ ਹੋ ਸਰਕਾਰਾਂ ਤੋਂ, ਕੀ ਮੰਗ ਹੈ?
ਘਰ ਹੀ ਆਨੇ, ਸਾਡਾ ਘਰ ਹੀ ਸਾਨੂੰ ਮ- ਮਿਲ ਜੇ, ਘਰ ਦੀ ਸਾਡੇ ਘਰ ਹੀ ਸਾਨੂੰ ਬਹਿਣ ਨੂੰ ਥਾਂ ਮਿਲ ਜੇ। ਮੇਰੇ ਨਿੱਕੇ ਨਿੱਕੇ ਬੱਚੇ ਆ, ਪੋਤਰੀ ਪੋਤਰਾ, ਨਿੱਕੇ ਨਿੱਕੇ ਬੱਚੇ, ਉਹਨਾਂ ਨੂੰ ਮੈਂ ਨਹੀਂ ਦੱਸਦੀ। ਉਹ ਮੁੰਡਾ ਵੀ ਦਾਖਲ ਹੀ, ਹੁਣ ਛੁੱਟੀ ਮਿਲੀ ਆ ਪੋਤਰੇ ਨੂੰ। ਪੋਤਰਾ ਪੰਦਰਾਂ ਦਿਨ ਦਾਖਲ ਰਿਹਾ, ਹੁਣ ਛੁੱਟੀ ਆ, ਹੁਣ ਘਰੇ ਆ।